ਜੈਸਿਕਾ ਲਾਲ ਹੱਤਿਆਕਾਂਡ ਤੇ ਇੱਕ ਫਿਲਮ ਬਣੀ, ਨੋ ਵਨ ਕਿਲਡ ਜੈਸਿਕਾ। ਇਸ ਫਿਲਮ ਦਾ ਨਾਮ ਟਾਈਮਸ ਆਫ ਇੰਡੀਆ ਦੇ ਉਸ ਨਿਊਜ਼ ਆਰਟੀਕਲ ਦੀ ਹੈਡਲਾਈਨ ਤੋਂ ਲਿਆ ਗਿਆ ਸੀ, ਜੋ ਉਸ ਦਿਨ ਛਪਿਆ ਸੀ ਜਿਸ ਦਿਨ ਜੈਸਿਕਾ ਦੇ ਸਾਰੇ ਆਰੋਪੀਆਂ ਨੂੰ ਸਬੂਤ ਨਾ ਹੋਣ ਦੇ ਕਰਕੇ ਬਰੀ ਕਰ ਦਿੱਤਾ ਗਿਆ ਸੀ। ਹੈਡਲਾਈਨ ਤੇ ਫਿਲਮ ਦੇ ਇਸ ਨਾਮ ਦਾ ਮਤਲਬ ਹੈ ਕਿ ਜੈਸਿਕਾ ਨੂੰ ਕਿਸੇ ਨੇ ਨਹੀਂ ਮਾਰਿਆ। ਦਰਅਸਲ 29 ਅਪ੍ਰੈਲ 1999 ਨੂੰ ਸੈਲੀਬ੍ਰਿਟੀਜ਼, ਮਾਡਲ ਸਮੇਤ ਕਈ ਹੋਰ ਵੱਡੀਆਂ ਹਸਤੀਆਂ ਇੱਕ ਪਾਰਟੀ 'ਚ ਸ਼ਾਮਿਲ ਹੋਈਆਂ। ਜੈਸਿਕਾ ਲਾਲ ਵੀ ਉਸ ਪਾਰਟੀ 'ਚ ਸੀ। ਇਸ ਪਾਰਟੀ ਦੇ ਦੌਰਾਨ ਜੈਸਿਕਾ ਲਾਲ ਦੀ ਹੱਤਿਆ ਹੋ ਗਈ ਤੇ ਇੱਕ ਵੱਡੇ ਨੇਤਾ ਦੇ ਮੁੰਡੇ ਮਨੂ ਸ਼ਰਮਾ ਦਾ ਨਾਮ ਇਸ ਕੇਸ ਦੇ ਵਿੱਚ ਆਇਆ, ਕਿਉਂਕਿ ਉਹਨੇ ਜੈਸਿਕਾ ਲਾਲ ਨੂੰ ਗੋਲੀ ਮਾਰ ਦਿੱਤੀ ਸੀ। ਤੇ ਉਹਨੇ ਗੋਲੀ ਕਿਉਂ ਮਾਰੀ? ਸਿਰਫ ਇਸ ਕਰਕੇ ਕਿਉਂਕਿ ਟਾਈਮ ਜ਼ਿਆਦਾ ਹੋਣ ਕਰਕੇ ਉਸ ਕੁੜੀ ਨੇ ਸ਼ਰਾਬ ਸਰਵ ਕਰਨ ਤੋਂ ਮਨਾ ਕਰ ਦਿੱਤਾ ਸੀ। ਕੇਸ ਦੇ ਵਿੱਚ ਕੁੱਲ 300 ਗਵਾਹ ਸੀ, ਪਰ ਇੱਕ ਇੱਕ ਕਰਕੇ ਸਾਰੇ ਮੁੱਕਰ ਗਏ। ਇਸ ਕੇਸ ਨੇ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਦਿੱਲੀ ਸਿਰਫ ਉਹਨਾਂ ਦੀ ਹੈ ਜਿਨ੍ਹਾਂ ਦੇ ਹੱਥ 'ਚ ਪਾਵਰ ਹੈ, ਕਿਉਂਕਿ ਇਸ ਕੇਸ ਨੇ ਦਿਖਾਇਆ ਸੀ ਕਿ ਕਿਸੇ ਕਾਂਡ 'ਚ ਜਦੋਂ ਕੋਈ ਵੱਡਾ ਸ਼ਖਸ ਹੈ, ਵੱਡਾ ਆਦਮੀ ਹੈ ਜਿਹੜਾ ਉਹ ਇਨਵੋਲਵ ਹੁੰਦਾ ਜਾਂ ਉਹਦੇ ਪਰਿਵਾਰ ਦਾ ਕੋਈ ਸ਼ਖਸ ਇਨਵੋਲਵ ਹੁੰਦਾ ਹੈ, ਤਾਂ ਕਾਨੂੰਨ ਦਾ ਕਿਸ ਤਰ੍ਹਾਂ ਫਾਇਦਾ ਉਠਾਇਆ ਜਾਂਦਾ, ਕਿਵੇਂ ਜਿਹੜੇ ਗਵਾਹ ਹੁੰਦੇ ਨੇ ਉਹਨਾਂ ਨੂੰ ਖਰੀਦ ਲਿਆ ਜਾਂਦਾ ਆ। ਇਸ ਕੇਸ ਦੇ ਵਿੱਚ ਫੋਰੈਂਸਿਕ ਸਾਇੰਸ ਦੇ ਜਿਹੜੇ ਡਾਕਟਰ ਸੀਗੇ ਉਹ ਤਾਂ ਖਰੀਦ ਲਏ ਗਏ ਸੀਗੇ, ਕਾਨੂੰਨ ਖਰੀਦ ਲਿਆ ਸੀ, ਪਰ ਇਹਨਾਂ ਸਾਰਿਆਂ ਦੇ ਵਿੱਚ ਇਹ ਭੁਲਾ ਦਿੱਤਾ ਗਿਆ ਸੀ ਕਿ ਉਹ ਇਨਸਾਨ ਜਿਸ ਦੀ ਜਾਨ ਗਈ ਹੈ ਉਹਦਾ ਕੀ, ਉਹਦੇ ਪਰਿਵਾਰ ਦਾ ਕੀ। ਇਸ ਲਈ ਅੱਜ ਦੀ ਕਹਾਣੀ ਸਿਰਫ ਔਰ ਸਿਰਫ ਜੈਸਿਕਾ ਤੇ ਉਹਦੇ ਪਰਿਵਾਰ ਦੀ ਹੈ, ਕਿਉਂਕਿ ਮਨੂ ਸ਼ਰਮਾ ਨੇ ਕੀ ਕੀਤਾ ਸੀ, ਉਸ ਤੋਂ ਬਾਅਦ ਉਹਦੇ ਨਾਲ ਕੀ ਹੋਇਆ, ਉਹ ਆਪਾਂ ਸਾਰੇ ਜਾਣਦੇ ਹਾਂ। ਪਰ ਇਸ ਲੜਾਈ 'ਚ ਜੈਸਿਕਾ ਦੇ ਨਾਲ ਨਾਲ ਕਿਵੇਂ ਉਹਦਾ ਪੂਰਾ ਪਰਿਵਾਰ ਖਤਮ ਹੋ ਗਿਆ, ਅੱਜ ਇਸ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਸਾਊਥ ਦਿੱਲੀ ਦਾ ਇੱਕ ਪੋਸ਼ ਏਰੀਆ ਸਫਦਰਜੰਗ ਐਨਕਲੇਵ, ਇੱਥੇ ਹੀ ਰਹਿੰਦਾ ਸੀਗਾ ਜੈਸਿਕਾ ਲਾਲ ਦਾ ਪਰਿਵਾਰ। ਜੈਸਿਕਾ ਲਾਲ ਦੇ ਪਰਿਵਾਰ 'ਚ ਉਹਦੇ ਪਾਪਾ ਸੀਗੇ ਜੋ ਕਿ ਇੱਕ ਕੋਕਾ ਕੋਲਾ ਕੰਪਨੀ 'ਚ ਇੱਕ ਵੱਡੇ ਅਹੁਦੇ 'ਤੇ ਕੰਮ ਕਰਦੇ ਸੀਗੇ। ਉਹ ਪੰਜਾਬ ਤੋਂ ਸੀ, ਉੱਥੇ ਹੀ ਉਹਨਾਂ ਦੀ ਮਾਂ ਮਾਇਆ ਲਾਲ ਬੰਗਾਲ ਤੋਂ ਸੀ, ਪਰ ਵਿਆਹ ਤੋਂ ਬਾਅਦ ਉਹ ਦਿੱਲੀ ਦੇ ਕਨਵੈਂਟ ਸਕੂਲ 'ਚ ਇੰਗਲਿਸ਼ ਦੀ ਟੀਚਰ ਸੀ। ਜੈਸਿਕਾ ਦੀ ਇੱਕ ਛੋਟੀ ਭੈਣ ਸੀਗੀ ਸਬਰੀਨਾ, ਜਿਹਨੂੰ ਪੈਦਾ ਹੁੰਦੇ ਹੀ ਉਹਦੀ ਮਾਸੀ ਨੂੰ ਦੇ ਦਿੱਤਾ ਗਿਆ ਸੀ ਜੋ ਕਲਕੱਤਾ 'ਚ ਰਹਿੰਦੀ ਸੀਗੀ। ਅਕਸਰ ਜਿਹੜੇ ਜੈਸਿਕਾ ਦੇ ਮਾਤਾ ਪਿਤਾ ਸੀਗੇ ਉਹ ਅਕਸਰ ਆਪਣੀ ਛੋਟੀ ਧੀ ਨੂੰ ਯਾਦ ਕਰਕੇ ਰੋਣ ਲੱਗ ਜਾਂਦੇ ਸੀਗੇ, ਕਿਉਂਕਿ ਆਪਣੇ ਬੱਚੇ ਨੂੰ ਆਪਣੇ ਤੋਂ ਅਲੱਗ ਕਰਨਾ ਬਹੁਤ ਵੱਡੀ ਗੱਲ ਆ। ਤੇ ਹੁਣ ਉਹਨਾਂ ਦੀ ਕੋਲ ਸਿਰਫ ਇੱਕ ਹੀ ਬੇਟੀ ਸੀਗੀ ਜਿਹਦਾ ਨਾਮ ਸੀਗਾ ਜੈਸਿਕਾ। ਤੇ ਹੁਣ ਜਿਹੜੀ ਉਹਦੀ ਭੈਣ ਸੀਗੀ ਸਬਰੀਨਾ, ਉਹਦਾ ਆਪਣੇ ਪਰਿਵਾਰ ਦੇ ਨਾਲ ਕੋਈ ਖਾਸ ਕਨੈਕਸ਼ਨ ਨਹੀਂ ਸੀ, ਕਿਉਂਕਿ ਉਹ ਸ਼ੁਰੂ ਤੋਂ ਆਪਣੀ ਮਾਸੀ ਦੇ ਕੋਲ ਰਿਹਾ ਕਰਦੀ ਸੀਗੀ।
ਤੇ ਇੱਧਰ ਅਜੀਤ ਤੇ ਮਾਇਆ ਸਬਰੀਨਾ ਨੂੰ ਅਕਸਰ ਯਾਦ ਕਰਿਆ ਕਰਦੇ ਸੀ, ਇਸ ਲਈ ਉਹ ਆਪਣੇ ਦੂਜੀ ਬੇਟੀ ਦੇ ਹਿੱਸੇ ਦਾ ਪਿਆਰ ਵੀ ਆਪਣੀ ਵੱਡੀ ਬੇਟੀ ਜੈਸਿਕਾ ਤੇ ਹੀ ਲੁਟਾਉਂਦੇ ਸੀਗੇ। ਇੱਕ ਵਾਰ ਗਰਮੀ ਦੀਆਂ ਛੁੱਟੀਆਂ ਹੁੰਦੀਆਂ ਆ ਤੇ ਜਿਹੜੀ ਸਬਰੀਨਾ ਹੁੰਦੀ ਹੈ, ਜੈਸਿਕਾ ਦੀ ਛੋਟੀ ਭੈਣ, ਉਹ ਉਹਨਾਂ ਦੇ ਕੋਲ ਦਿੱਲੀ ਆਉਂਦੀ ਹੈ। ਇਸ ਦੌਰਾਨ ਜੈਸਿਕਾ ਸੀਗੀ ਜਿਹੜੀ ਉਹ 6 ਸਾਲ ਦੀ ਸੀਗੀ ਤੇ ਜਿਹੜੀ ਸਬਰੀਨਾ ਸੀਗੀ ਉਹ ਤਕਰੀਬਨ 3 ਸਾਲ ਦੀ ਸੀ। ਇਸ ਵਾਰ ਨਾ ਜਾਣੇ ਕੀ ਹੁੰਦਾ ਆ, ਸਬਰੀਨਾ ਆਪਣੀ ਵੱਡੀ ਭੈਣ ਜੈਸਿਕਾ ਦੇ ਨਾਲ ਹੀ ਰਿਹਾ ਕਰਦੀ ਸੀਗੀ, ਉਹਦੇ ਨਾਲ ਹੀ ਖਾਂਦੀ ਤੇ ਉਹਦੇ ਨਾਲ ਹੀ ਖੇਡਦੀ। ਜੈਸਿਕਾ ਵੀ ਹੁਣ ਸਬਰੀਨਾ ਦੇ ਨਾਲ ਬਹੁਤ ਘੁਲ ਮਿਲ ਗਈ ਸੀ। ਉਹ ਆਪਣੀ ਭੈਣ, ਛੋਟੀ ਭੈਣ ਸਬਰੀਨਾ ਨੂੰ ਆਪਣੇ ਹੱਥਾਂ ਦੇ ਨਾਲ ਨਹਿਲਾਇਆ ਕਰਦੀ, ਉਹਨੂੰ ਖਾਣਾ ਖਵਾਉਂਦੀ। ਉਹਨਾਂ ਦੋਨਾਂ ਦੇ ਵਿੱਚ ਇੱਕ ਅਟੂਟ ਰਿਸ਼ਤਾ ਬਣ ਗਿਆ ਸੀ ਹੁਣ। ਤੇ ਜਿਸ ਦਿਨ ਕੋਲਕਾਤਾ ਜਾਣ ਦੀ ਵਾਰੀ ਆਉਂਦੀ ਹੈ, ਉਸ ਦਿਨ ਸਬਰੀਨਾ ਬਹੁਤ ਰੋਂਦੀ ਹੈ। ਉਹ ਘਰ ਵਾਪਸ ਨਹੀਂ ਜਾਣਾ ਚਾਹੁੰਦੀ। ਉਹ ਕਹਿੰਦੀ ਹੈ ਕਿ ਮੈਂ ਇੱਥੇ ਹੀ ਜੈਸਿਕਾ ਦੇ ਨਾਲ ਹੀ ਰਹਿਣਾ ਆ। ਸਬਰੀਨਾ ਉਸ ਦਿਨ ਇੰਨਾ ਰੋਈ ਕਿ ਉਹਨੂੰ ਵਾਪਸ ਘਰ ਦਿੱਲੀ ਲਿਆਉਣਾ ਪਿਆ। ਇੱਧਰ ਜੈਸਿਕਾ ਦਾ ਵੀ ਰੋ ਰੋ ਕੇ ਬੁਰਾ ਹਾਲ ਸੀ। ਹੁਣ ਜਦੋਂ ਦੋਵੇਂ ਇੱਕ ਦੂਸਰੇ ਨੂੰ ਦੇਖਦੀਆਂ ਤਾਂ ਦੋਵੇਂ ਖੁਸ਼ੀ ਦੇ ਨਾਲ ਆ ਜਿਹੜਾ ਉਹ ਇੱਕ ਦੂਸਰੇ ਨੂੰ ਗਲੇ ਲਾ ਲੈਂਦੀਆਂ ਆ। ਦੋਵਾਂ ਭੈਣਾਂ 'ਚ ਬੇਹੱਦ ਪਿਆਰ ਸੀਗਾ। ਸਬਰੀਨਾ ਇਸ ਤੋਂ ਬਾਅਦ ਕਦੇ ਵੀ ਕੋਲਕਾਤਾ ਵਾਪਸ ਨਹੀਂ ਗਈ। ਦੋਵੇਂ ਭੈਣਾਂ ਹੁਣ ਇਕੱਠੀਆਂ ਰਹਿਣ ਲੱਗ ਗਈਆਂ ਸੀਗੀਆਂ। ਦੋਵੇਂ ਬੇਹੱਦ ਕੌਨਫੀਡੈਂਟ ਸੀਗੀਆਂ, ਦੋਵੇਂ ਦਿਲ ਤੋਂ ਦਿੱਲੀ ਵਾਲੀਆਂ ਸੀਗੀਆਂ। ਪਰ ਜਿਹੜੀ ਜੈਸਿਕਾ ਸੀਗੀ ਉਹ ਜ਼ਿਆਦਾ ਆਊਟਸਪੋਕਨ ਸੀ, ਤੇਜ਼ ਤਰਾਰ ਸੀ, ਉਹ ਆਪਣੇ ਲਈ ਲੜਨਾ ਜਾਣਦੀ ਸੀਗੀ। ਸਬਰੀਨਾ ਸੀਗੀ ਜਿਹੜੀ ਥੋੜ੍ਹੀ ਸ਼ਰਮੀਲੀ ਸੀਗੀ, ਉਹ ਘੱਟ ਬੋਲਦੀ ਸੀ। ਇੰਨਾ ਅਲੱਗ ਹੋਣ ਦੇ ਬਾਵਜੂਦ, ਦੋਨਾਂ 'ਚ ਇੰਨੇ ਡਿਫਰੈਂਸਿਸ ਹੋਣ ਦੇ ਬਾਵਜੂਦ ਦੋਵੇਂ ਭੈਣਾਂ ਦੀ ਆਪਸ 'ਚ ਖੂਬ ਜੰਮਦੀ ਸੀਗੀ। ਜੈਸਿਕਾ ਹੀ ਜਿੱਦ ਕਰਕੇ ਸਬਰੀਨਾ ਨੂੰ ਆਪਣੇ ਨਾਲ ਘੁੰਮਣ ਫਿਰਨ ਲਈ ਤੇ ਪਾਰਟੀਆਂ 'ਤੇ ਲਿਜਾਇਆ ਕਰਦੀ ਸੀ। ਪੜ੍ਹਾਈ ਤੋਂ ਬਾਅਦ ਜੈਸਿਕਾ ਸੀਗੀ ਜਿਹੜੀ ਉਹ ਮਾਡਲਿੰਗ ਵੀ ਕਰਿਆ ਕਰਦੀ ਸੀ। ਮਾਡਲਿੰਗ 'ਚ ਇੱਕ ਸਕਸੈਸਫੁਲ ਉਹ ਕਰੀਅਰ ਬਣਾਉਣਾ ਚਾਹੁੰਦੀ ਸੀਗੀ, ਇਹਦੇ ਲਈ ਉਹ ਟਰਾਈ ਵੀ ਕਰ ਰਹੀ ਸੀ। ਤੇ ਇਹਦੇ ਨਾਲ ਹੀ ਉਹਨੇ ਬਾਰ ਟੈਂਡਰ ਦੇ ਤੌਰ 'ਤੇ ਪਾਰਟ ਟਾਈਮ ਜੌਬ ਕਰਨਾ ਵੀ ਸ਼ੁਰੂ ਕਰਤਾ ਸੀਗਾ, ਕਿਉਂਕਿ ਉਹ ਆਪਣੇ ਖਰਚਿਆਂ ਲਈ ਆਪਣੇ ਮਾਤਾ ਪਿਤਾ 'ਤੇ ਡਿਪੈਂਡੈਂਟ ਨਹੀਂ ਸੀ ਰਹਿਣਾ ਚਾਹੁੰਦੀ। ਉੱਥੇ ਹੀ ਸਬਰੀਨਾ ਨੇ ਵੀ ਆਪਣੀ ਇੱਕ ਟਰੈਵਲ ਏਜੰਸੀ ਸੀਗੀ ਜਿਹੜੀ ਸ਼ੁਰੂ ਕੀਤੀ ਸੀ। ਦੋਵੇਂ ਭੈਣਾਂ ਖੂਬ ਲੜਦੀਆਂ ਸੀਗੀਆਂ, ਜਿਵੇਂ ਆਮ ਭੈਣਾਂ 'ਚ ਲੜਾਈ ਹੁੰਦੀ ਹੈ ਕੱਪੜਿਆਂ ਨੂੰ ਲੈ ਕੇ, ਛੋਟੀਆਂ ਛੋਟੀਆਂ ਚੀਜ਼ਾਂ ਨੂੰ ਲੈ ਕੇ। ਤੇ ਇੱਕ ਰੋਜ਼ ਇਸ ਪਰਿਵਾਰ ਨੂੰ ਨਜ਼ਰ ਲੱਗ ਜਾਂਦੀ ਹੈ ਤੇ ਨਜ਼ਰ ਐਵੇਂ ਦੀ ਲੱਗੀ ਕਿ ਫਿਰ ਇਸ ਪਰਿਵਾਰ 'ਚ ਕਦੇ ਖੁਸ਼ੀਆਂ ਵਾਪਸ ਪਰਤ ਕੇ ਨਹੀਂ ਆਈਆਂ। 29 ਅਪ੍ਰੈਲ ਨੂੰ ਪਰਿਵਾਰ 'ਚ ਸੀਗਾ ਜਿਹੜਾ ਸਾਰਾ ਹੀ ਕਿਸੇ ਨਾ ਕਿਸੇ ਕੰਮ ਲੱਗਿਆ ਹੋਇਆ ਸੀ। ਸਾਰੇ ਖੁਸ਼ੀ-ਖੁਸ਼ੀ ਆਪਣੇ ਆਪਣੇ ਕੰਮਾਂ 'ਤੇ ਰੋਜ਼ ਦੀ ਤਰ੍ਹਾਂ ਨਿਕਲੇ। ਜੈਸਿਕਾ ਇੱਕ ਪਾਰਟੀ 'ਚ ਜਾਣ ਵਾਲੀ ਸੀ। ਜੈਸਿਕਾ ਨੇ ਸਬਰੀਨਾ ਨੂੰ ਵੀ ਆਪਣੇ ਨਾਲ ਆਉਣ ਲਈ ਕਿਹਾ। ਸਬਰੀਨਾ ਨੂੰ ਪਾਰਟੀਆਂ ਦਾ ਜ਼ਿਆਦਾ ਸ਼ੌਂਕ ਨਹੀਂ ਸੀ, ਉਹਨੇ ਮਨਾ ਕਰਤਾ।
ਉਹ ਕਹਿੰਦੀ ਕਿ ਅਗਰ ਟਾਈਮ ਮਿਲਿਆ ਤਾਂ ਆ ਜਾਏਗੀ। ਜੈਸਿਕਾ ਨੇ ਜਾਂਦੇ ਜਾਂਦੇ ਕਿਹਾ ਕਿ ਬਹੁਤ ਜਲਦ ਮੈਂ ਇੱਥੋਂ ਜਾਣ ਵਾਲੀ ਹਾਂ, ਮੈਂ ਦੁਬਈ ਜਾਣ ਵਾਲੀ ਹਾਂ ਤੇ ਅੱਜ ਰਾਤ ਪਾਰਟੀ 'ਚ ਜੇ ਤੂੰ ਨਹੀਂ ਆਏਗੀ ਤਾਂ ਤੂੰ ਪਛਤਾਏਂਗੀ। ਸਬਰੀਨਾ ਨੇ ਹੱਸ ਕੇ ਉਹਦੀ ਗੱਲ ਨੂੰ ਟਾਲ ਦਿੱਤਾ। ਉਸੇ ਰਾਤ ਸਬਰੀਨਾ ਨੂੰ ਜੈਸਿਕਾ ਦੇ ਜਿਹੜੇ ਦੋਸਤ ਸੀਗੇ, ਉਹਨਾਂ ਨੇ ਫੋਨ ਕੀਤਾ ਕਿ ਜੈਸਿਕਾ ਨੂੰ ਇਹ ਜਿਹੜੀ ਚੋਟ ਲੱਗ ਗਈ ਹੈ, ਤੇ ਸਬਰੀਨਾ ਨੂੰ ਲੱਗਿਆ ਕਿ ਠੀਕ ਆ, ਥੋੜ੍ਹੀ ਬਹੁਤੀ ਚੋਟ ਲੱਗੀ ਹੋਏਗੀ। ਉਹ ਕਹਿੰਦੀ ਕਿ ਠੀਕ ਆ, ਤੁਸੀਂ ਆਪੇ ਸੰਭਾਲ ਲਓ, ਮੈਂ ਨਹੀਂ ਆ ਸਕਦੀ। ਤਾਂ ਹੁਣ ਉਹਨੂੰ ਲੱਗਿਆ ਸੀਗਾ ਕਿ ਹਲਕੀ ਫੁਲਕੀ ਚੋਟ ਲੱਗੀ ਹੋਣੀ ਹੈ, ਤੁਸੀਂ ਆਪੇ ਦੇਖ ਲਿਓ। ਉਹ ਕਹਿਣ ਲੱਗੀ ਅੱਗੋਂ ਕਿ ਮੈਂ ਸੌਣ ਲੱਗੀ ਹਾਂ। ਪਰ ਉਹਦੇ ਦੋਸਤਾਂ ਨੇ ਫਿਰ ਤੋਂ ਕਿਹਾ ਕਿ ਜਿਹੜੀ ਜੈਸਿਕਾ ਹੈ, ਉਹਨੂੰ ਜ਼ਿਆਦਾ ਚੋਟ ਲੱਗੀ ਹੈ। ਤਾਂ ਸਬਰੀਨਾ ਹੁਣ ਉੱਠਦੀ ਹੈ, ਆਪਣੇ ਪਰਿਵਾਰ ਵਾਲਿਆਂ ਨੂੰ ਨਾਲ ਲੈ ਕੇ ਹੌਸਪੀਟਲ ਪਹੁੰਚਦੀ ਹੈ ਤੇ ਜਿਵੇਂ ਹੀ ਉਹ ਹੌਸਪੀਟਲ ਪਹੁੰਚਦੇ ਹੈ ਤੇ ਡਾਕਟਰ ਉੱਥੇ ਜਾ ਕੇ ਕਹਿੰਦੇ ਹੈ ਕਿ ਇਹਦੀ ਤਾਂ ਮੌਤ ਹੋ ਚੁੱਕੀ ਹੈ। ਹੁਣ ਜਿਹੜਾ ਜੈਸਿਕਾ ਦਾ ਪਿਤਾ ਸੀਗਾ, ਉਹ ਬਿਲਕੁਲ ਟੁੱਟ ਗਿਆ ਸੀ, ਉਹ ਬਹੁਤ ਬੁਰੀ ਤਰ੍ਹਾਂ ਰੋ ਰਿਹਾ ਸੀ, ਪਰ ਸਬਰੀਨਾ ਤੇ ਉਹਦੀ ਮਾਂ ਦੀਆਂ ਅੱਖਾਂ 'ਚੋਂ ਇੱਕ ਵੀ ਅੱਥਰੂ ਨਹੀਂ ਸੀ ਨਿਕਲ ਰਿਹਾ। ਸ਼ਾਇਦ ਉਹਨਾਂ ਨੂੰ ਇਸ ਗੱਲ ਤੇ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਉਹਨਾਂ ਦੀ ਜੈਸਿਕਾ ਉਹਨਾਂ ਨੂੰ ਛੱਡ ਕੇ ਚਲੀ ਗਈ ਹੈ। ਇੱਕ ਪਾਸੇ ਕੇਸ ਦਰਜ ਹੁੰਦਾ ਹੈ ਤੇ ਦੂਜੇ ਪਾਸੇ ਜੈਸਿਕਾ ਦੇ ਜਾਣ ਦੇ ਗਮ 'ਚ ਉਹਦਾ ਸਾਰਾ ਪਰਿਵਾਰ ਸੀਗਾ ਜਿਹੜਾ ਉਹ ਟੁੱਟ ਚੁੱਕਿਆ ਸੀਗਾ। ਜੈਸਿਕਾ ਨੂੰ ਕ੍ਰਿਸਚਨ ਕਬਰਿਸਤਾਨ 'ਚ ਦਫਨਾਇਆ ਜਾਂਦਾ ਆ। ਕਾਲੇ ਗ੍ਰੇਨਾਈਟ ਦੇ ਨਾਲ ਬਣੀ ਉਹਦੀ ਕਬਰ ਤੇ ਲਿਖਿਆ ਹੋਇਆ ਸੀਗਾ, ਜਿਸ ਨੇ ਸਾਨੂੰ ਅਚਾਨਕ ਦਰਦ ਭਰੇ ਹਾਲਾਤਾਂ 'ਚ ਬਿਲਖਦਿਆਂ ਕੱਲਿਆਂ ਨੂੰ ਛੱਡਤਾ। ਕੋਰਟ ਕਚਹਿਰੀ ਦੇ ਹੁਣ ਚੱਕਰ ਲਾਣੇ ਇਹ ਪਰਿਵਾਰ ਸ਼ੁਰੂ ਕਰ ਚੁੱਕਿਆ ਸੀਗਾ। ਲਗਭਗ ਹਰ ਸੁਣਵਾਈ ਤੇ ਇਹ ਪਰਿਵਾਰ ਪਹੁੰਚਦਾ ਸੀਗਾ ਤੇ ਤਿੰਨੋਂ ਧਿਆਨ ਦੇ ਨਾਲ ਇੱਕ ਇੱਕ ਦਲੀਲ ਨੂੰ ਸੁਣਦੇ ਸੀਗੇ। ਤਿੰਨਾਂ ਨੂੰ ਉਮੀਦ ਸੀਗੀ ਕਿ ਉਹਨਾਂ ਦੀ ਜੈਸਿਕਾ, ਉਹਨੂੰ ਇਨਸਾਫ ਮਿਲੇਗਾ। ਪਰ ਜੈਸਿਕਾ ਦੇ ਜਾਣ ਤੋਂ ਬਾਅਦ ਉਹਦੀ ਮਾਂ ਮਾਇਆ ਬੁਰੀ ਤਰ੍ਹਾਂ ਟੁੱਟ ਗਈ ਸੀ। ਉਹਨੇ ਲੋਕਾਂ ਦੇ ਨਾਲ ਗੱਲ ਕਰਨਾ ਘੱਟ ਕਰਤਾ ਸੀਗਾ, ਘਰ ਵਾਲਿਆਂ ਨਾਲ ਵੀ ਉਹ ਕੋਈ ਗੱਲ ਨਹੀਂ ਸੀ ਕਰਦੀ ਤੇ ਬਸ ਰੋਂਦੀ ਰਹਿੰਦੀ ਸੀਗੀ। ਉਹ ਕਦੇ ਕਦੇ ਜ਼ੋਰ-ਜ਼ੋਰ ਦੇ ਨਾਲ ਰੋਣ ਲੱਗ ਜਾਂਦੀ, ਕਦੇ ਬਿਲਕੁਲ ਚੁੱਪ ਹੋ ਜਾਂਦੀ। ਜੈਸਿਕਾ ਦੇ ਜਾਣ ਤੋਂ ਬਾਅਦ ਆਪਣੇ ਮਾਤਾ ਪਿਤਾ ਨੂੰ ਜਿਹੜੀ ਸੰਭਾਲਣ ਦੀ ਜ਼ਿੰਮੇਵਾਰੀ ਸੀਗੀ, ਉਹ ਸਾਰੀ ਸਬਰੀਨਾ ਤੇ ਆ ਗਈ ਸੀ। ਉਹ ਮਾਂ ਪਿਓ ਉਹਦੇ ਨਾ ਤਾਂ ਖਾਂਦੇ ਸੀਗੇ, ਨਾ ਹੀ ਪੀਂਦੇ ਸੀਗੇ ਹੁਣ ਕੁਛ, ਨਾ ਹੀ ਕੋਈ ਗੱਲਬਾਤ ਕਰਦੇ ਸੀਗੇ। ਪੂਰਾ ਪਰਿਵਾਰ ਅਕਸਰ ਸ਼ਾਂਤ ਹੀ ਰਿਹਾ ਕਰਦਾ ਸੀ। ਹੁਣ ਕੇਸ ਦੇ ਸਿਲਸਿਲੇ 'ਚ ਕਦੀ-ਕਦੀ ਉਹ ਬਾਹਰ ਚਲੇ ਜਾਂਦੇ, ਪਰ ਅਕਸਰ ਅੰਦਰ ਹੀ ਰਿਹਾ ਕਰਦੇ। ਹੁਣ ਹੌਲੇ-ਹੌਲੇ ਇਹ ਪਰਿਵਾਰ ਸੰਭਲ ਰਿਹਾ ਸੀ। ਪਰਿਵਾਰ 'ਚ ਇੱਕ ਵਾਰ ਫਿਰ 2002 ਨੂੰ ਉਦੋਂ ਟੁੱਟਿਆ ਜਦੋਂ ਮੰਨੂ ਸ਼ਰਮਾ ਸੀਗਾ, ਜਿਹੜਾ ਇਸ ਕੇਸ ਦਾ ਮੁੱਖ ਆਰੋਪੀ ਸੀਗਾ, ਉਹਨੂੰ ਕੋਰਟ ਵੱਲੋਂ ਹੈ ਜਿਹੜੀ ਉਹ ਬੇਲ ਮਿਲ ਜਾਂਦੀ, ਜ਼ਮਾਨਤ ਮਿਲ ਜਾਂਦੀ ਹੈ ਤੇ ਸਬਰੀਨਾ ਕੋਰਟ 'ਚ ਹੀ ਉੱਚੀ ਉੱਚੀ ਰੋਣਾ ਸ਼ੁਰੂ ਕਰਦੀ ਹੈ। ਜੈਸਿਕਾ ਦੀ ਮਾਂ ਮਾਇਆ ਤੇ ਪਿਆ ਸੀਗਾ। ਆਪਣੇ ਆਪ ਨੂੰ ਕਮਰੇ 'ਚ ਹੁਣ ਬੰਦ ਰੱਖਦੀ, ਨਾ ਖਾਂਦੀ, ਦਿਨ ਭਰ ਬਸ ਰੋਂਦੀ ਰਹਿੰਦੀ। ਮਾਇਆ ਨੇ ਸਬਰੀਨਾ ਨੂੰ ਇੱਕ ਵਾਰ ਰੋਂਦੇ ਹੋਏ ਕਿਹਾ ਕਿ ਤੈਨੂੰ ਜੈਸਿਕਾ ਲਈ ਲੜਨਾ ਪਵੇਗਾ, ਤੂੰ ਜੈਸਿਕਾ ਲਈ ਲੜਨਾ ਕਦੀ ਨਾ ਛੱਡੀਂ। ਸਬਰੀਨਾ ਨੇ ਲੜਨਾ ਨਹੀਂ ਛੱਡਿਆ, ਬਸ ਉਹ ਜਾਣ ਗਈ ਸੀ ਕਿ ਇਸ ਕੇਸ ਦਾ ਹੁਣ ਕੀ ਹਸ਼ਰ ਹੋਣ ਵਾਲਾ ਆ। ਇਸ ਦੇ 2 ਮਹੀਨੇ ਬਾਅਦ ਉਹਨਾਂ ਨੂੰ ਪਤਾ ਚੱਲਦਾ ਆ ਕਿ ਮਾਇਆ ਨੂੰ ਕੈਂਸਰ ਹੋ ਗਿਆ ਆ। ਸਬਰੀਨਾ ਜਾਣ ਗਈ ਸੀ ਕਿ ਜੈਸਿਕਾ ਦੇ ਜਾਣ ਤੋਂ ਬਾਅਦ ਹੁਣ ਉਹਦੇ ਛੋਟੇ ਜਿਹੇ ਪਰਿਵਾਰ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਉਹਦੇ ਤੇ ਹੈ, ਉਹਨਾਂ ਨੂੰ ਖੁਸ਼ ਰੱਖਣ ਦੀ ਜ਼ਿੰਮੇਵਾਰੀ ਉਹਦੇ ਉੱਪਰ ਆ। ਸਬਰੀਨਾ ਨੇ ਮਾਂ ਨੂੰ ਕਿਹਾ ਕਿ ਚਲੋ ਕਿਤੇ ਘੁੰਮ ਕੇ ਆਉਂਦੇ ਹਾਂ। ਮਾਂ ਨੇ ਮਨਾ ਕਰ ਦਿੱਤਾ। ਸਬਰੀਨਾ ਨੇ ਇੱਕ ਪਾਰਟੀ ਰੱਖੀ। ਉਹਨੂੰ ਲੱਗਿਆ ਕਿ ਉਹਦੀ ਮਾਂ ਥੋੜ੍ਹੀ ਖੁਸ਼ ਹੋਏਗੀ, ਨਾਰਮਲ ਹੋਏਗੀ, ਪਰ ਉਸ ਦਿਨ ਮਾਇਆ ਸੀਗੀ ਜਿਹੜੀ ਉਹ ਆਪਣੇ ਕਮਰੇ ਚੋਂ ਬਾਹਰ ਹੀ ਨਹੀਂ ਨਿਕਲੀ। ਇਸ ਦੇ ਕਰੀਬ 6 ਮਹੀਨੇ ਬਾਅਦ ਮਾਇਆ ਦੀ ਮੌਤ ਹੋ ਜਾਂਦੀ ਹੈ। ਜਾਂਦੇ ਜਾਂਦੇ ਉਹ ਸਬਰੀਨਾ ਨੂੰ ਕਹਿੰਦੀ ਹੈ ਕਿ ਉਹਨੂੰ ਜੈਸਿਕਾ ਦੇ ਨਾਲ ਦਫਨਾਇਆ ਜਾਏ। ਮਾਇਆ ਲਾਲ ਦੀ ਮੌਤ ਤੋਂ ਬਾਅਦ ਹੁਣ ਅਜੀਤ ਦੀ ਤਬੀਅਤ ਵੀ, ਜੈਸਿਕਾ ਦੇ ਪਿਤਾ ਦੀ ਤਬੀਅਤ ਵੀ ਹੁਣ ਖਰਾਬ ਰਹਿਣ ਲੱਗ ਗਈ। ਇੱਕ ਮਹੀਨੇ ਬਾਅਦ ਉਹਨਾਂ ਨੂੰ ਵੀ ਹਾਰਟ ਅਟੈਕ ਆਇਆ। ਸਬਰੀਨਾ ਰੋਜ਼ ਕੋਰਟ ਦੇ ਤੇ ਹਸਪਤਾਲ ਦੇ ਹੁਣ ਚੱਕਰ ਕੱਟਣ ਲੱਗੀ। ਕੋਰਟ 'ਚ ਸੁਣਵਾਈ ਚੱਲਦੀ ਰਹਿੰਦੀ, ਪਰ ਸਬਰੀਨਾ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਹੁਣ ਫਰਕ ਪੈਣਾ ਬੰਦ ਹੋ ਗਿਆ। ਉਹਨੇ ਹਾਰ ਮੰਨ ਲਈ ਸੀਗੀ। ਆਪਣੀ ਬਚੀ ਖੁਚੀ ਜ਼ਿੰਦਗੀ ਹੁਣ ਉਹ ਅੱਗੇ ਵਧਣਾ ਚਾਹੁੰਦੀ ਸੀਗੀ। ਹੁਣ ਉਹ ਜਾਣ ਗਈ ਸੀ ਕਿ ਜੈਸਿਕਾ ਨੂੰ ਕਿਸੇ ਵੀ ਕੀਮਤ ਤੇ ਇਨਸਾਫ ਨਹੀਂ ਮਿਲ ਪਾਏਗਾ। ਸਬਰੀਨਾ ਨੇ ਆਪਣੇ ਪਿਤਾ ਨੂੰ ਲੈ ਕੇ ਹੁਣ ਸੀਗੀ ਜਿਹੜੀ ਉਹ ਗੁੜਗਾਂਵ ਸ਼ਿਫਟ ਹੋ ਗਈ ਸੀ ਤਾਂ ਕਿ ਨਵੇਂ ਸਿਰੇ ਤੋਂ ਇਹ ਜਿਹੜੀ ਉਹ ਸ਼ੁਰੂ ਜ਼ਿੰਦਗੀ ਕੀਤੀ ਜਾ ਸਕੇ। ਸਬਰੀਨਾ ਨੇ ਖੁਦ ਨੂੰ ਇਹ ਜਿਹੜਾ ਕੰਮਕਾਰ 'ਚ ਬੀਜੀ ਰੱਖਣਾ ਹੁਣ ਸ਼ੁਰੂ ਕਰ ਲਿਆ ਤੇ ਆਪਣੇ ਹੁਣ ਪਿਤਾ ਤੇ ਧਿਆਨ ਦੇਣ ਲੱਗ ਗਈ, ਉਹਨਾਂ ਦਾ ਧਿਆਨ ਰੱਖਣ ਲੱਗ ਗਈ ਤੇ ਆਪਣੇ ਕੰਮ ਤੇ ਜਿਹੜਾ ਉਹ ਫੋਕਸ ਰੱਖਣ ਲੱਗ ਗਈ। ਬਸ ਆਹੀ ਸੀ ਹੁਣ ਸਬਰੀਨਾ ਦੀ ਜ਼ਿੰਦਗੀ। ਪਰ ਇੱਕ ਦਿਨ ਉਹਨੂੰ ਪਤਾ ਚੱਲਿਆ ਕਿ ਆਰੋਪੀ ਮਨੂ ਸ਼ਰਮਾ ਨੂੰ ਇਹ ਜਿਹੜਾ ਉਹ ਬਰੀ ਕਰ ਦਿੱਤਾ ਗਿਆ ਆ। ਸਬਰੀਨਾ ਜਾਣਦੀ ਸੀ ਕਿ ਐਵੇਂ ਦਾ ਕੁਝ ਹੋਣ ਵਾਲਾ ਆ। ਸਬਰੀਨਾ ਨੂੰ ਪਤਾ ਸੀ ਕਿ ਇਨਸਾਫ ਨਹੀਂ ਮਿਲੇਗਾ। ਫਿਰ ਇਸ ਖਬਰ ਨੇ ਉਹਨੂੰ ਅੰਦਰ ਤੱਕ ਤੋੜ ਕੇ ਰੱਖਤਾ। ਸਬਰੀਨਾ ਨੇ ਜਦੋਂ ਆਪਣੇ ਪਿਤਾ ਨੂੰ ਇਹ ਸਭ ਕੁਝ ਦੱਸਿਆ, ਉਦੋਂ ਤੱਕ ਉਹਨਾਂ ਨੂੰ 4 ਸਟ੍ਰੋਕ ਸੀਗੇ ਜਿਹੜੇ ਉਹ ਆ ਚੁੱਕੇ ਸੀਗੇ। ਉਹਨਾਂ ਲਈ ਕੁਝ ਵੀ ਸੁਣਨਾ ਜਾਂ ਸਮਝਣਾ ਉਹਨਾਂ ਦੇ ਹੁਣ ਵੱਸ ਦੀ ਗੱਲ ਨਹੀਂ ਸੀ। ਇਸ ਦੇ 2 ਮਹੀਨੇ ਬਾਅਦ ਹੀ ਇਹ ਜਿਹੜਾ ਜੈਸਿਕਾ ਦੇ ਪਿਤਾ ਅਜੇ ਲਾਲ ਵੀ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸੀਗੇ। ਇੱਕ ਹੱਸਦਾ ਖੇਡਦਾ ਪਰਿਵਾਰ ਨਾ ਸਿਰਫ ਬਰਬਾਦ ਹੋਇਆ ਬਲਕਿ ਅੱਧੇ ਤੋਂ ਜ਼ਿਆਦਾ ਖਤਮ ਹੋ ਗਿਆ। 4 ਲੋਕਾਂ ਦਾ ਇਹ ਸੁਖੀ ਪਰਿਵਾਰ ਹੁਣ ਸਿਰਫ ਇੱਕ ਦਾ ਰਹਿ ਗਿਆ ਸੀਗਾ। ਸਬਰੀਨਾ ਸਭ ਤੋਂ ਦੂਰ ਹੁੰਦੀ ਚਲੀ ਗਈ। ਪਰ ਇਸ ਤੋਂ ਬਾਅਦ ਮੀਡੀਆ ਨੇ, ਲੋਕਾਂ ਨੇ ਇਸ ਕੇਸ ਨੂੰ ਜਿੰਦਾ ਕੀਤਾ ਤੇ ਆਖਿਰਕਾਰ ਮਨੂ ਸ਼ਰਮਾ ਨੂੰ ਸਜ਼ਾ ਹੋਈ। ਜਿਸ ਦਿਨ ਫੈਸਲਾ ਆਉਣਾ ਸੀਗਾ, ਸਬਰੀਨਾ ਹੈ ਜਿਹੜੀ ਉਹਦੀ ਕੋਰਟ ਜਾਣ ਦੀ ਹਿੰਮਤ ਨਹੀਂ ਹੋਈ। ਉਹਦਾ ਮਨ ਕਿਤੇ ਨਾ ਕਿਤੇ ਕਹਿ ਰਿਹਾ ਸੀਗਾ ਕਿ ਅਗਰ ਫਿਰ ਤੋਂ ਮਨੂ ਸ਼ਰਮਾ ਨੂੰ ਬਰੀ ਕਰ ਦਿੱਤਾ ਗਿਆ, ਉਹਨੂੰ ਸਜ਼ਾ ਨਹੀਂ ਮਿਲੀ, ਤਾਂ ਇਸ ਵਾਰ ਸ਼ਾਇਦ ਉਹ ਨਹੀਂ ਝੇਲ ਪਾਏਗੀ, ਉਹ ਨਹੀਂ ਸੁਣ ਪਾਏਗੀ। ਉਹ ਸਿਰਫ ਜੈਸਿਕਾ ਦੀ ਕਬਰ ਤੇ ਗਈ ਤੇ ਉੱਥੇ ਬਹੁਤ ਦੇਰ ਬੈਠੀ ਰਹੀ। ਫੈਸਲਾ ਆਇਆ, ਕਿਸੇ ਦੋਸਤ ਨੇ ਉਹਨੂੰ ਮੈਸੇਜ ਕੀਤਾ ਤੇ ਸਬਰੀਨਾ ਬਹੁਤ ਰੋਈ ਉਸ ਦਿਨ। ਉਹਨੂੰ ਯਕੀਨ ਹੀ ਨਹੀਂ ਸੀ ਹੋ ਰਿਹਾ। ਉਹ ਚਾਹੁੰਦੀ ਸੀ ਕਿ ਕਾਸ਼ ਉਹਦੀ ਮਾਂ ਜ਼ਿੰਦਾ ਹੁੰਦੀ ਹੈ ਵੇਖਣ ਦੇ ਲਈ, ਕਿ ਉਹ ਜੈਸਿਕਾ ਦੇ ਲਈ ਲੜਦੀ ਰਹੀ, ਉਹਨੇ ਕਦੀ ਹਾਰ ਨਹੀਂ ਮੰਨੀ। ਅੱਜ ਜੈਸਿਕਾ ਨੂੰ ਇਨਸਾਫ ਮਿਲ ਗਿਆ ਸੀ। ਇਸ ਤੋਂ ਬਾਅਦ ਸਬਰੀਨਾ ਦੀ ਜ਼ਿੰਦਗੀ ਅੱਗੇ ਵਧੀ। ਉਹਨੇ ਖੁਸ਼ ਰਹਿਣ ਦਾ ਸੋਚਿਆ, ਉਹ ਖੁਸ਼ ਰਹਿੰਦੀ ਜ਼ਿੰਦਗੀ ਜੀਣ ਲੱਗੀ ਸੀਗੀ ਹੁਣ ਤਾਂ। ਫਿਰ ਉਹਨੇ ਕਿਤਾਬਾਂ ਪੜ੍ਹਨੀਆਂ, ਦੋਸਤਾਂ ਦੇ ਨਾਲ ਪਾਰਟੀ ਕਰਨਾ, ਫਿਰ ਤੋਂ ਨਵੇਂ ਸਿਰੇ ਤੋਂ ਜ਼ਿੰਦਗੀ ਹੈ ਜਿਹੜੀ ਜਿਉਣੀ ਉਹਨੇ ਸ਼ੁਰੂ ਕੀਤੀ ਸੀਗੀ। ਸਾਲ ਬੀਤਦੇ ਗਏ। ਇੱਕ ਦਿਨ ਉਹਦੇ ਕਿਸੇ ਦੋਸਤ ਨੇ ਮਨੂ ਸ਼ਰਮਾ ਨੂੰ ਬੇਲ ਮਿਲ ਗਈ ਇਸ ਬਾਰੇ ਉਹਨੇ ਦੱਸਿਆ, ਕਿਉਂਕਿ ਉਹ ਤਿਹਾੜ ਜੇਲ੍ਹ 'ਚ ਸੋਸ਼ਲ ਸਰਵਿਸ ਕਰ ਰਿਹਾ ਸੀਗਾ। ਉਸ ਦਿਨ ਸਬਰੀਨਾ ਨੂੰ ਬੁਰਾ ਲੱਗਿਆ, ਧੱਕਾ ਲੱਗਿਆ, ਪਰ ਉਹਨੇ ਸੋਚਿਆ ਕਿ ਉਹਦੇ ਨਾਲ ਜੋ ਕੁਝ ਵੀ ਹੋਇਆ, ਉਹਦੇ ਪਰਿਵਾਰ ਦੇ ਨਾਲ ਜੋ ਕੁਝ ਵੀ ਹੋਇਆ, ਬੇਸ਼ੱਕ ਉਹ ਨਹੀਂ ਭੁੱਲ ਪਾਏਗੀ, ਪਰ ਇਹੀ ਵਕਤ ਆ ਸ਼ਾਇਦ ਉਹਨੂੰ ਮਨੂ ਸ਼ਰਮਾ ਨੂੰ ਮਾਫ ਕਰ ਦੇਣਾ ਚਾਹੀਦਾ ਹੈ। 14 ਸਾਲ ਬਾਅਦ ਮਨੂ ਸ਼ਰਮਾ ਜਦੋਂ ਜੇਲ੍ਹ ਤੋਂ ਬਾਹਰ ਨਿਕਲਿਆ ਤੇ ਸਬਰੀਨਾ ਦੇ ਦਿਲ ਦੇ ਵਿੱਚ ਉਹਦੇ ਲਈ ਕੋਈ ਨਫ਼ਰਤ ਨਹੀਂ ਸੀ। ਉਹਦਾ ਮਨ ਹੁਣ ਸ਼ਾਂਤ ਸੀਗਾ। ਸਬਰੀਨਾ ਚਾਹੁੰਦੀ ਸੀਗੀ ਉਹਨੂੰ ਆਪਣੇ ਕੀਤੇ ਦਾ ਪਛਤਾਵਾ ਹੋਏ ਤੇ ਹੁਣ ਉਹ ਤਿਹਾੜ ਜੇਲ੍ਹ 'ਚ ਜਦੋਂ ਸੋਸ਼ਲ ਸਰਵਿਸ ਕਰ ਰਿਹਾ ਸੀਗਾ ਤਾਂ ਸਬਰੀਨਾ ਨੇ ਇਹੀ ਸੋਚਿਆ ਕਿ ਸ਼ਾਇਦ ਉਹਨੂੰ ਉਹਦੇ ਕੀਤੇ ਦਾ ਪਛਤਾਵਾ ਜਾਂ ਉਹਨੂੰ ਦੁੱਖ ਆ। ਜੈਸਿਕਾ ਨੂੰ ਇਨਸਾਫ ਮਿਲਣ ਤੋਂ ਬਾਅਦ ਕੁਝ ਸਾਲ ਬੀਤੇ, ਸਬਰੀਨਾ ਨੇ ਆਪਣੀ ਛੋਟੀ ਜਿਹੀ ਜ਼ਿੰਦਗੀ ਖੁੱਲ੍ਹ ਕੇ ਜੀ। ਲੇਕਿਨ ਫਿਰ ਕੁਝ ਸਮਾਂ ਬਾਅਦ ਹੀ ਸਬਰੀਨਾ ਨੂੰ ਕਿਡਨੀ ਰਿਲੇਟਡ ਬਿਮਾਰੀ ਹੋ ਗਈ ਤੇ 15 ਅਗਸਤ 2021 ਨੂੰ ਉਹਦਾ ਵੀ ਇਹ ਜਿਹੜਾ ਦੇਹਾਂਤ ਹੋ ਗਿਆ। ਇਹ ਚਾਰ ਲੋਕਾਂ ਦਾ ਖੁਸ਼ਹਾਲ ਪਰਿਵਾਰ ਇਹਨਾਂ 20 ਸਾਲਾਂ ਦੇ ਅੰਦਰ ਅੰਦਰ ਸਾਰਾ ਕੁਝ ਉਹਨਾਂ ਲਈ ਖਤਮ ਹੋ ਗਿਆ। ਇੱਕ ਹੱਸਦੇ ਖੇਡਦੇ ਪਰਿਵਾਰ ਨੂੰ ਨਜ਼ਰ ਲੱਗ ਗਈ ਤੇ ਇੱਕ ਇੱਕ ਕਰਕੇ ਉਹਨਾਂ ਦੀ ਫੈਮਿਲੀ ਦੇ ਚਾਰੋਂ ਮੈਂਬਰ ਆ ਜਿਹੜੇ ਉਹ ਖਤਮ ਹੋ ਗਏ। ਕਹਾਣੀ ਬਹੁਤ ਹੀ ਦੁੱਖ ਭਰੀ ਸੀਗੀ, ਪਰ ਖੁਸ਼ੀ ਇਸ ਗੱਲ ਦੀ ਸੀਗੀ ਕਿ ਜੈਸਿਕਾ ਨੂੰ ਇਨਸਾਫ ਮਿਲਿਆ, ਉਹਦੇ ਕਾਤਲ ਨੂੰ ਹੈ ਜਿਹੜੀ ਉਹ ਸਜ਼ਾ ਮਿਲੀ। ਤੇ ਇਹ ਸੀਗੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਤੁਹਾਡੇ ਅੱਗੇ ਰਿਕਵੈਸਟ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ।